ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਚਰਨ ਸ਼ਰਨ ਗੁਰ ਏਕ ਪੈਂਡਾ ਜਾਇ ਚੱਲ ਸਤਿਗੁਰ ਕੋਟ ਪੈਂਡਾ ਆਗੇ ਦਿੱਤਾ ਹੈ। ਗੁਰੂ ਦੀ ਕਿਰਪਾ ਨਾਲ, ਹੇਮਕੁੰਟ ਵਾਸੀ ਦੀ ਕਿਰਪਾ ਸਦਕਾ, ਮਿਹਰ ਸਦਕਾ ਅੱਜ ਜਿਹੜੀ ਪੈਦਲ ਯਾਤਰਾ ਜਿਹੜੀ ਹੈ ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਰਵਾਨਾ ਹੋ ਰਹੀ ਹੈ, ਜੋ ਕਿ ਅੱਜ ਦੋ ਨੂੰ ਚੱਲ ਕੇ ਚਾਰ ਨੂੰ ਬਟਾਲਾ ਪਹੁੰਚੇਗੀ, ਸੱਤ ਨੂੰ ਜਲੰਧਰ, ਬਾਰਾਂ ਨੂੰ ਚੰਡੀਗੜ੍ਹ, ਸੋਲਾਂ ਨੂੰ ਪੌਂਟਾ ਸਾਹਿਬ, ਅਠਾਰਾਂ ਨੂੰ ਦੇਹਰਾਦੂਨ, ਵੀਹ ਨੂੰ ਰਿਸ਼ੀਕੇਸ਼ ਤੇ ਚੌਵੀ ਨੂੰ ਸ੍ਰੀਨਗਰ ਔਰ ਤੀਹ ਨੂੰ ਗੋਬਿੰਦ ਘਾਟ ਦੇ ਦਰਸ਼ਨ ਵਾਸਤੇ ਪਹੁੰਚੇਗੀ। ਉਸ ਤੋਂ ਬਾਅਦ ਪਹਿਲੀ ਨੂੰ ਗੋਬਿੰਦ ਧਾਮ ਔਰ ਦੋ ਤਰੀਕ ਨੂੰ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਦਾਰੇ ਕਰੇਗੀ, ਯਾਨੀ ਕਿ ਅੱਜ ਦੋ ਜੂਨ ਨੂੰ ਚੱਲ ਕੇ ਦੋ ਜੁਲਾਈ ਨੂੰ ਸ੍ਰੀ ਹੇਮਕੁੰਟ ਸਾਹਿਬ ਦੇ ਇੱਕ ਮਹੀਨੇ ਬਾਅਦ ਦਰਸ਼ਨ ਦੇ ਸੰਗਤ ਮਿਲਦੀ ਹੈ। ਰਸਤੇ ਵਿੱਚ ਸ- ਸੰਗਤਾਂ ਪੜਾਅ ਜਿਹੜਾ ਵਾ ਉਹ ਵੱਖ ਵੱਖ ਥਾਵਾਂ ਤੇ ਕੀਤਾ ਜਾਂਦਾ ਹੈ। ਜੰਗਲਾਂ ਵਿੱਚ ਹੀ, ਪਹਾੜਾਂ 'ਚ ਸਰਾਵਾਂ ਬੁੱਕ ਕੀਤੀਆਂ ਜਾਂਦੀਆਂ ਨੇ, ਹੋਟਲ ਬੁੱਕ ਕੀਤੇ ਜਾਂਦੇ ਨੇ, ਜਿੱਥੇ ਸੰਗਤ ਨੇ ਆਰਾਮ ਕਰਨਾ ਹੁੰਦਾ ਹੈ। ਬਾਕੀ ਜਿਹੜੀ ਸੰਗਤ ਦਾ ਚੱਲਣਾ ਵਾ ਉਹ ਹਨੇਰੇ ਅੱਜ ਤੇ ਮਤਲਬ ਚਲੋ ਸੰਗਤ ਦਾ ਅਖੰਡ ਪਾਠ ਸਾਹਿਬ ਭੋਗ ਪੈਣੇ ਸੀ, ਉਸ ਕਰਕੇ ਲੇਟ ਹੋ ਗਈ। ਵੈਸੇ ਸੰਗਤ ਰਾਤ ਬਾਰਾਂ ਵਜੇ ਉੱਠ ਪੈਂਦੀ ਆ ਤੇ ਦੋ ਵਜੇ ਚਾਲੇ ਪਾ ਦਿੰਦੀ ਹੈ ਜੀ। ਦੋ ਵਜੇ ਤੋਂ ਨਿਤਨੇਮ ਦੇ ਵਾਹਿਗੁਰੂ ਜਾਪ ਸਿਮਰਨ ਚੱਲਦਾ ਹੈ ਡੇਢ ਘੰਟੇ ਵਾਸਤੇ। ਉਸ ਤੋਂ ਬਾਅਦ ਨਿਤਨੇਮ ਦੀਆਂ ਪਾਠ, ਉਸ ਤੋਂ ਬਾਅਦ ਹਲਵਾਈ ਜਿਹੜੇ ਸਾਡੇ ਨਾਲ ਨੇ ਸੱਤੇਦਾਰ ਰਹਿੰਦੇ ਹਰ ਵੇਲੇ, ਉਹ ਹੈਵੀ ਨਾਸ਼ਤਾ ਬਣਾ ਕੇ ਸੰਗਤ ਨੂੰ ਪਹੁੰਚਾਉਂਦੇ ਨੇ ਔਰ ਛੇ ਸਾਢੇ ਛੇ ਵਜੇ ਨਾਸ਼ਤਾ ਛਕ ਕੇ ਤੇ ਅੱਗੇ ਆਸਾ ਦੀ ਵਾਰ ਦੇ ਕੀਰਤਨ ਕਰਦੇ ਸੰਗਤ ਜਿਹੜੀ ਆ ਉਹ ਰਵਾਨਾ ਹੁੰਦੀ ਆ। ਦਸ ਗਿਆਰਾਂ ਵਜੇ ਤਕਰੀਬਨ ਲਗਭਗ ਜਿਹੜੀ ਸੰਗਤ ਆ ਉਹ ਵੀਹ ਬਾਈ ਕਿਲੋਮੀਟਰ ਸਫ਼ਰ ਜਿਹੜੀ ਉਹ ਕਰ ਲੈਂਦੀ ਆ ਤੇ ਦੁਪਹਿਰ ਦੇ ਪੜਾਅ ਪਹੁੰਚਦੀ। ਇਸ ਤਰ੍ਹਾਂ ਹੀ ਰਾਤ ਨੂੰ ਮਤਲਬ ਸ਼ਾਮ ਨੂੰ ਜਦੋਂ ਚਾਰੋਂ ਸੰਗਤ ਚੱਲਦੀ ਆ, ਦਸ ਬਾਰਾਂ ਕਿਲੋਮੀਟਰ ਸ਼ਾਮ ਨੂੰ ਕਰਦੀ ਆ ਔਰ ਇਸ ਤਰ੍ਹਾਂ ਲਗਭਗ ਸਾਰੇ ਦਿਨ ਦੇ ਵਿੱਚ ਬੱਤੀ ਚੌਂਤੀ ਕਿਲੋਮੀਟਰ ਸਫ਼ਰ ਜਿਹੜਾ ਤੈਅ ਹੁੰਦਾ ਵਾ। ਇਸ ਤਰ੍ਹਾਂ ਗੁਰੂ ਪਿਆਰੀ ਨਾਮ ਜਪਦੇ ਸਿਮਰਨ ਕਰਦਿਆਂ ਸੰਗਤਾਂ ਦੇ ਆਸ਼ੀਰਵਾਦ ਨਾਲ, ਸੰਗਤਾਂ ਦੇ ਪਿਆਰ ਨਾਲ, ਉਤਸ਼ਾਹ ਨਾਲ ਸੰਗਤਾਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਨੇ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਸੰਗਤਾਂ ਦਾ ਪਿਆਰ ਇਸ ਤਰ੍ਹਾਂ ਸੰਗਤ ਨੂੰ ਮਿਲਦਾ ਰਹੇ ਔਰ ਇਹ ਸ- ਯਾਤਰਾ ਜਿਹੜੀ ਆ ਵਿਸ਼ਵ ਸ਼ਾਂਤੀ, ਆਪਸੀ ਭਾਈਚਾਰਾ, ਸਰਬੱਤ ਦੇ ਭਲੇ ਵਾਸਤੇ ਜਿਹੜੀ ਕੀਤੀ ਜਾਂਦੀ ਹੈ ਤੇ ਗੁਰੂ ਮਾਨ ਕਿਰਪਾ ਕਰਨ, ਵਿਸ਼ਵ ਸ਼ਾਂਤੀ ਵਿਛਾਉਣ, ਸਾਰਿਆਂ ਨੂੰ ਨਾਲ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਫਤਿਹ। ਚਰਨ ਸਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਹ ਸਰਬੱਤ ਦੇ ਭਲੇ ਵਾਸਤੇ ਜੋ ਯਾਤਰਾ ਹੈ, ਜੋ ਦੋ ਜੂਨ ਡੇਰਾ ਬਾਬਾ ਨਾਨਕ ਸ੍ਰੀ ਦਰਬਾਰ ਸਾਹਿਬ ਤੋਂ ਚੱਲ ਚਾਲੇ ਪਾ ਕੇ ਸ੍ਰੀ ਹੇਮਕੁੰਟ ਸਾਹਿਬ ਉਸ ਕਲਗੀਆਂ ਵਾਲੇ ਦੇ ਪੂਰਬਲੇ ਤਪ ਸਥਾਨ ਸ੍ਰੀ ਹੇਮਕੁੰਟ ਸਾਹਿਬ ਦਰਸ਼ਨ ਦਾਰੇ ਦੀ ਸੰਗਤਾਂ ਜਾ ਰਹੀਆਂ ਨੇ। ਇਹ ਅਪਾਰ ਕਿਰਪਾ ਹੈ ਕਲਗੀਆਂ ਵਾਲੇ ਪਾਤਸ਼ਾਹ ਦਾ, ਪ੍ਰੇਮ ਹੈ ਜੋ ਇਹ ਮਹੀਨਾ ਤਪਤ ਮਹੀਨਾ, ਜੂਨ ਦਾ ਮਹੀਨਾ, ਜਿਹਦੇ ਵਿੱਚ ਅਸੀਂ ਆਪਣੇ ਘਰਾਂ ਦੇ ਵਿੱਚੋਂ ਜ਼ਰੂਰੀ ਰੁਝੇਵੇਂ ਵੀ ਗਰਮੀ ਕਰਕੇ ਬਾਹਰ ਨਹੀਂ ਨਿਕਲਦੇ। ਇਸ ਮਹੀਨੇ ਦੇ ਵਿੱਚ ਮੇਰੇ ਪਾਤਸ਼ਾਹ ਦੀ ਵੇਖੋ ਇੰਨੀ ਅਪਾਰ ਕਿਰਪਾ ਹੈ, ਜੂਨ ਦਾ ਮਹੀਨਾ ਤਪਤ ਦਾ ਮਹੀਨਾ ਹੈ। ਇਸ ਮਹੀਨੇ ਦੇ ਵਿੱਚ ਸੰਗਤਾਂ ਤੀਹ ਪੈਂਤੀ ਕਿਲੋਮੀਟਰ ਰੋਜ਼ ਦਾ ਪੜਾਅ ਕਰਦੀਆਂ ਨੇ ਤੇ ਇੰਜ ਮਹਿਸੂਸ ਹੁੰਦਾ ਹੈ ਵੀ ਜਿੱਦਾਂ ਕਲਗੀਆਂ ਵਾਲਾ ਆਪ ਹੀ ਲੈ ਜਾ ਰਿਹਾ ਹੈ, ਕਿਉਂ ਵੀ ਸਾਡੇ ਵੱਸ ਦੀ ਗੱਲ ਨਹੀਂ।
ਅਸੀਂ ਇੰਨੇ ਜੋਗੇ ਨਹੀਂ, ਇਹ ਗੁਰੂ ਕਲਗੀ ਪਾਤਸ਼ਾਹ ਤੇ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਹੈ, ਰਹਿਮਤ ਹੈ ਵੀ ਸਾਡੇ ਬਜ਼ੁਰਗ, ਸਾਡੇ ਬੱਚੇ, ਨੌਜਵਾਨ, ਸਾਡੀਆਂ ਮਾਤਾਵਾਂ, ਅੱਸੀ ਅੱਸੀ ਸਾਲ ਦੇ ਸਾਡੇ ਬਾਪੂ ਸਾਡੇ ਨਾਲ ਨੇ। ਤੇ ਇਹ ਸਾਰੀ ਕਿਰਪਾ ਕਿਹਦੀ? ਕਲਗੀਆਂ ਵਾਲੇ ਪਾਤਸ਼ਾਹ ਦੀ। ਜੇ ਕੋਈ ਬੰਦਾ ਆਖੇ ਵੀ ਮੈਂ ਜਾ ਰਿਹਾ ਪੈਦਲ ਯਾਤਰਾ, ਤੇ ਮੈਨੂੰ ਲੱਗਦਾ ਦਸ ਕੁ ਮਿੰਟ ਦੇ ਵਿੱਚ ਉਹ ਬਹਿ ਜਾਏਗਾ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕਰੇ, ਅਰਦਾਸਾਂ ਕਰਦੇ ਹੀ ਜਾਈਦਾ ਏ ਤੇ ਇੰਜ ਮਹਿਸੂਸ ਹੁੰਦਾ ਹੈ ਵੀ ਜਿੱਦਾਂ ਕਲਗੀਆਂ ਵਾਲਾ ਪਾਤਸ਼ਾਹ ਸੰਗਤਾਂ ਦੇ ਚਰਨਾਂ ਦੇ ਥੱਲੇ ਹੱਥ ਰੱਖ ਰਿਹਾ ਹੈ। ਸਾਨੂੰ ਜਿਹੜੀ ਸੜਕ ਹੈ ਉਹ ਵੀ ਨਹੀਂ ਤਪਦੀ ਤੇ ਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ। ਤੇ ਸਤਿਗੁਰੂ ਅੱਗੇ ਇਹੀ ਅਰਦਾਸ ਕਰਦੇ ਆ, ਪਾਤਸ਼ਾਹ ਆਪ ਨੇ ਕਿਰਪਾ ਕੀਤੀ ਹੈ, ਇਹ ਪੈਂਤੀ ਦਿਨਾਂ ਦਾ ਸਮਾਂ ਬਖਸ਼ਿਸ਼ ਕੀਤਾ ਹੈ, ਕਿਉਂਕਿ ਜ਼ਿੰਦਗੀ ਦੇ ਸਾਲ ਦੇ ਦਸਵੰਧ ਹੈ, ਸਾਲ ਦਾ ਦਸਵਾਂ ਹਿੱਸਾ ਜਿਹੜਾ ਹੈ ਪੈਂਤੀ ਦਿਨ ਬਣਦੇ ਨੇ। ਮੇਰੇ ਪਾਤਸ਼ਾਹ ਨੇ ਜੇ ਕਮਾਈ ਦਾ ਦਸਵੰਧ ਵੀ ਸਾਨੂੰ ਕੱਢਣ ਦੀ ਗੱਲ ਕੀਤੀ ਹੈ ਤੇ ਸਵਾਸਾਂ ਦਾ ਦਸਵੰਧ ਵੀ ਇਹ ਜਿਹੜੇ ਪੈਂਤੀ ਦਿਨ ਸਾਲ ਦੇ ਬਣਦੇ ਨੇ, ਇਹ ਦਸਵੰਧ ਸੰਗਤਾਂ ਕੱਢਦੀਆਂ ਨੇ। ਤੇ ਗੁਰੂ ਦੀ ਕਿਰਪਾ ਹੈ, ਪਾਰ ਬਖਸ਼ਿਸ਼ ਹੈ, ਕਲਗੀਆਂ ਵਾਲੇ ਪਾਤਸ਼ਾਹ ਦਾ ਪਿਆਰ ਹੈ ਕਿ ਜੋ ਇਹ ਸਤਿਗੁਰੂ ਸਾਡੇ ਨਾਲ ਜਾਂਦੇ ਨੇ, ਕਲਗੀਆਂ ਵਾਲੇ ਹਰ ਥਾਂ ਪ੍ਰਤੱਖ ਹੁੰਦੇ ਨੇ, ਕਿਸੇ ਵੀ ਕੋਈ ਤੋਟ ਨਹੀਂ ਆਉਣ ਦਿੰਦੇ, ਰਸਤੇ 'ਚ ਕੋਈ ਕਮੀ ਨਹੀਂ ਆਉਣ ਦਿੰਦੇ। ਇੰਜ ਲੱਗਦਾ ਜਿੱਦਾਂ ਕਲਗੀਆਂ ਵਾਲੇ ਪਾਤਸ਼ਾਹ ਨਾਲ ਹੀ ਨੇ। ਅਰਦਾਸ ਕਰਿਓ ਸੰਗਤ ਜੀ, ਜੋ ਇਹ ਸੰਗਤਾਂ ਚੱਲੀਆਂ ਨੇ, ਇਹ ਗੁਰੂ ਦੇ ਪਿਆਰ ਦੇ ਵਿੱਚ ਚੱਲੀਆਂ ਨੇ, ਇਹ ਚੜ੍ਹਦੀ ਕਲਾ ਦੇ ਵਿੱਚ ਦੋ ਜੁਲਾਈ ਨੂੰ ਦਰਸ਼ਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੂਰਬ ਸਥਾਨ ਦੇ ਦਰਸ਼ਨ ਕਰਕੇ, ਇਸੇ ਤਰ੍ਹਾਂ ਹੀ ਜਿੱਦਾਂ ਤੁਸੀਂ ਅਸੀਸਾਂ ਬਖਸ਼ ਕੇ ਤੋਰਨ ਲੱਗੇ ਜੇ, ਇਸੇ ਤਰ੍ਹਾਂ ਹੀ ਮੇਰਾ ਪਾਤਸ਼ਾਹ ਪਿਆਰ ਬਖਸ਼ੇ ਤੇ ਫਿਰ ਅਸੀਂ ਸ਼ੁਕਰਾਨੇ ਵਜੋਂ ਇੱਥੇ ਆਪ ਜੀ ਦੇ ਪਿਆਰ ਦੇ ਵਿੱਚ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਡਾਕਟਰ ਗੁਰਦੇਵ ਸਿੰਘ ਜੀ ਉਹਨਾਂ ਨੇ ਜੋ ਇਸ ਯਾਤਰਾ ਦੀ ਰਹਿਨਮਾਈ ਕਰਦੇ ਨੇ ਤੇ ਬਲਜਿੰਦਰ ਸਿੰਘ ਜੀ ਨੇ ਬੜੇ ਵਿਸਥਾਰ ਸਹਿਤ ਦੱਸਿਆ। ਮੈਂ ਤੇ ਇਹੀ ਕਹਾਂਗਾ ਕਿ ਪੈਂਤੀ ਦਿਨ ਦੀ ਯਾਤਰਾ ਜਿਹੜੀ ਆ, ਦਸ ਦਸ ਵਸਤੂ ਲੈ ਪਾਛੇ ਬਾਵੇ, ਇੱਕ ਬਸਤ ਕਰਨ ਬਿਖੋਟ ਗਵਾਵੇ, ਏਕ ਪੀ ਨਾ ਦੇ ਦਸ ਪੀ ਹਰਲੇ। ਇਹ ਜਿਹੜੀ ਪੈਂਤੀ ਦਿਨ ਦੀ ਯਾਤਰਾ ਹੈ, ਇਸ ਵਿੱਚ ਸੰਤ ਘੜੇ ਜਾਂਦੇ ਨੇ, ਇਨਸਾਨ ਘੜੇ ਜਾਂਦੇ ਨੇ, ਕਿਰਦਾਰ ਘੜੇ ਜਾਂਦੇ ਨੇ। ਤੇ ਜੇ- ਸਿੰਘ ਦਾ ਜੀਵਨ ਕੀ ਹੋਣਾ ਚਾਹੀਦਾ, ਸਿੱਖ ਦਾ ਕੀ ਜੀਵਨ ਹੋਣਾ ਚਾਹੀਦਾ, ਸਿੱਖ ਨੂੰ ਕੀ ਕਰਨਾ ਤੇ ਕੀ ਨਹੀਂ ਕਰਨਾ, ਇਹ ਪੈਂਤੀ ਦਿਨ ਦੀ ਯਾਤਰਾ ਸਿਖਾਉਂਦੀ ਆ। ਇਹਦੇ ਵਿੱਚ ਸਿਰੜ, ਇਹਦੇ ਵਿੱਚ ਹੌਸਲਾ, ਇਹਦੇ ਵਿੱਚ ਸੰਤੋਖ, ਇਹਦੇ ਵਿੱਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣ ਦੇ ਤੱਤ, ਜਤ ਸਤ ਸੰਤੋਖ ਧੀਰਜ ਧਰਮ ਗਿਆਨ ਕਿਦਾਂ ਬਖਸ਼ਦਾ ਗੁਰੂ, ਇਹ ਬਹੁਤ ਵਾਹਿਗੁਰੂ ਦੀ ਕਿਰਪਾ ਹੁੰਦੀ ਆ। ਤੇ ਖਾਸ ਕਰਕੇ ਡਾਕਟਰ ਗੁਰਦੇਵ ਸਿੰਘ ਜੀ ਧਾਰੋਵਾਲੀ ਸਾਹਿਬ ਦੇ ਅਸੂਲਾਂ ਨੇ, ਉਹਨਾਂ ਦੀ ਮਿਹਨਤ ਨੇ, ਉਹਨਾਂ ਦੀ ਸ਼ਬਦ ਦੀ ਯਾਤਰਾ ਨੇ ਇਹ ਸਾਰੀ ਸੰਗਤ ਨੂੰ ਸਿਖਾਇਆ ਹੈ। ਭਾਈ ਰਣਧੀਰ ਸਿੰਘ ਜੀ ਵੀ ਸਾਡੇ ਵਿੱਚ ਨੇ, ਜਿਨ੍ਹਾਂ ਨੇ ਸਾਨੂੰ ਜੀਵਨ ਦੀ ਜਾਂਚ ਦਿੱਤੀ ਆ। ਔਰ ਜੇ ਕਿਸੇ ਨੇ ਜੀਵਨ ਦੀ ਜਾਂਚ ਸਿੱਖਣੀ ਹੋਵੇ, ਜੇ ਜ਼ਿੰਦਗੀ 'ਚ ਕੁਝ ਸਿੱਖਣਾ, ਤੇ ਇਹ ਯਾਤਰਾ ਜ਼ਰੂਰ ਕਰਿਓ। ਔਰ ਇਹ ਯਾਤਰਾ ਗੁਰੂ ਕਲਗੀਧਰ ਪਿਤਾ ਆਪ ਹੀ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।